ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਲਓ ਜੀ, ਆਪਣੇ ਸਾਰੇ ਕੰਮ ਖਤਮ ਹੋ ਗਏ ਨੇ ਤੇ ਬੀਬੀ ਨੂੰ ਵੀ ਗਿਆ ਨੂੰ ਚਾਰ ਪੰਜ ਦਿਨ ਹੋ ਗਏ ਤੇ ਮਾਸੀ ਜੀ ਵੀ ਗਏ ਹੋਏ ਨੇ। ਤੇ ਆ ਮੈਂ ਸਮਾਨ ਸਮੂਨ ਆਪਣਾ ਸੈੱਟ ਕਰ ਰਹੀ ਸੀ। ਆ ਸੂਟਾਂ ਨੇ ਜਾਣਾ ਸੀ। ਆਹ ਸੂਟ ਬਹੁਤ ਪਸੰਦ ਕੀਤਾ ਭੈਣਾਂ ਨੇ। ਆ ਦੇਖੋ, ਇਹ ਮੇਰਾ ਬਣਿਆ ਸੀ ਨਾ, ਉਹ ਵਾਲਾ ਸੂਟ ਹੈਗਾ। ਆ ਦੇ ਆ ਸਲਵਾਰ ਵਰਕ ਆ ਤੇ ਇਹਦੀ ਸ਼ਰਟ ਮੈਂ ਤੁਹਾਨੂੰ ਦਿਖਾਉਣੀ ਆ। ਇਹਦੀ ਸ਼ਰਟ ਆ ਹੈਗੀ ਆ ਤੇ ਫਰੰਟ ਆ ਹੈ ਇਹਦਾ ਤੇ ਆ ਬਾਜੂ ਵਰਕ ਹੈਗਾ ਤੇ ਆ ਇਹਦੀ ਬੈਕ ਹੈਗੀ ਆ। ਬੈਕ ਤੇ ਵੀ ਇਸੇ ਤਰ੍ਹਾਂ ਕੰਮ ਹੋਇਆ ਹੋਇਆ। ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਹੈਗਾ। ਆ ਬੈਕ ਤੇ ਹੋਇਆ ਹੋਇਆ। ਤੇ ਇਹ ਸੂਟ ਨੇ ਵੀ ਜਾਣਾ ਸੀ। ਮੈਂ ਕਿਹਾ ਹੁਣ ਚਲੋ ਸਾਰੀ ਪੈਕਿੰਗ ਵਗੈਰਾ ਕਰਕੇ ਰੱਖਦਾ ਤੇ ਕੰਮ ਆਪਾਂ ਨੇ ਸਾਰਾ ਤਕਰੀਬਨ ਖਤਮ ਕਰ ਲਿਆ। ਕਿਚਨ ਵੀ ਸਾਫ਼ ਕਰ ਲਈ, ਦੁੱਧ ਨੂੰ ਉਬਾਲੀ ਵੀ ਦੇ ਕੇ ਰੱਖ ਲਈ। ਹੁਣ ਨਾ ਮੈਂ ਬੀਬੀ ਨੇ ਆਉਣਾ ਸੀਗਾ ਤੇ ਮੈਂ ਉਹਨਾਂ ਦੀ ਵੇਟ ਕਰ ਰਹੀ ਸੀ। ਚਲੋ ਆਪਾਂ ਬਾਹਰ ਹੀ ਚੱਲਦੇ ਹਾਂ। ਫੋਨ ਆ ਗਿਆ ਸੀ ਰਾਣੀ ਭੈਣ ਦਾ, ਕਹਿੰਦੇ ਅਸੀਂ ਨੇੜੇ ਹੀ ਆ ਗਏ। ਬੀਬੀ ਰਾਣੀ ਭੈਣ ਉਹਨਾਂ ਕੋਲ ਗਏ ਹੋਏ ਨੇ ਤੇ ਮਾਸੀ ਜੀ ਗਏ ਹੋਏ ਨੇ ਬੁੱਗੇ ਨੂੰ, ਆਪਣੇ ਪਿੰਡ ਨੂੰ, ਪੇਕਿਆਂ ਨੂੰ। ਤੇ ਆਪਾਂ ਚਲੋ ਬਾਹਰ ਹੀ ਚੱਲਦੇ ਹਾਂ, ਗੇਟ ਵਗੈਰਾ ਖੋਲ੍ਹਦੇ ਹਾਂ, ਉਹਨੇ ਚੱਲ ਕੇ ਦੇਖਦੇ ਹਾਂ ਕਿੱਥੇ ਕੁ ਆ ਗਏ। ਹਾਂ, ਸਾਡਾ ਆਲਾ ਦੁਆਲਾ ਦੇਖੋ ਜੀ, ਠੰਡ ਪਈ ਆ। ਹਾਂ ਦੇ ਸਾਡੀ ਗਲੀ ਤੇ ਇੱਥੇ ਖੜ ਕੇ ਆਪਾਂ ਵੇਟ ਕਰਦੇ ਹਾਂ। ਲਓ ਜੀ, ਉਹ ਆ ਗਏ ਰਾਣੀ ਭੈਣ ਹੋਣੀ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ? ਸਤਿ ਸ਼੍ਰੀ ਅਕਾਲ ਵੀਰ ਜੀ। ਲਓ ਜੀ ਆ ਗਏ। ਨਾਲੇ ਸਾਡੀ ਗਲੀ ਦਾ ਵਿਊ ਦੇਖ ਲਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਲਾ
ਹੈ, ਸਤਿ ਸ਼੍ਰੀ ਅਕਾਲ ਬੀਬੀ।
ਲੱਗ ਤਾਂ ਹੌਲੀ ਘਰੇ ਆਉਂਦੇ ਨੇ।
ਇਹਨੇ ਗੱਡੀ ਦੇ
ਹੋਰ ਠੰਡ ਕਿੰਨੀ ਕਾ?
ਠੰਡ ਪਾ ਦੇਖੇ, ਮੀਂਹ ਪਿਆ ਵਾ ਕਪੁੱਤ।
ਦੇਖੀ ਮੂੰਹ ਦੇਖੀ ਤੁਹਾਡਾ ਕਿਵੇਂ ਉਹ ਹੋ ਗਿਆ ਲਾਲ ਠੰਡ 'ਚ।
ਨਹੀਂ, ਠੰਡ।
ਹੋਰ ਵੀ ਵੀ ਵਧੀਆ ਛੁੱਟੀਆਂ ਮਨਾਈਆਂ?
ਹਾਂ, ਤੁਸੀਂ ਦੱਸੋ।
ਹਾਂ, ਅਸੀਂ ਵੀ।
ਨਿਕਲੇ ਨਹੀਂ ਰਜਾਈ ਚੋਂ, ਰਜਾਈ ਚੋਂ ਬੈਠੇ ਰਹੇ।
ਹਾਂ, ਅੰਮ੍ਰਿਤ ਦਾ ਪੇਪਰ ਆ ਦੇਣ ਗਿਆ ਹੋਇਆ, ਉਹਦੇ ਪਾਪਾ ਲੈਣ ਗਏ ਹੋਏ ਨੇ, ਆਉਣ ਵਾਲਾ ਹੀ ਆ ਬਸ।
ਅਮਰਤ ਤਾਂ ਜਦੇ ਫੋਨ ਕਰ ਲਾ, ਮੈਂ ਯਾਦ ਆ ਬੀਬੀ। ਹਾਂ,
ਉਹ ਤਾਂ ਹੀ ਪੁੱਛਦਾ ਤੀ, ਕਹਿੰਦਾ ਕੀ ਖਾਣਾ ਹੈ?
ਅਹ ਸ਼ਵਿੰਦਰ ਦਾ ਫੋਨ ਆਇਆ ਸੀ?
ਹਾਂ,
ਹੈ ਵੀ ਤੇਰਾ ਤੇ ਆਇਆ
ਅੱਛਾ ਅੱਛਾ ਅੱਛਾ, ਆਹੋ
ਕਹਿੰਦਾ ਕੀ ਖਾਣਾ, ਮੈਂ ਤਾਂ ਕੁਛ ਨਹੀਂ ਕਿਹਾ ਭਾਈ।
ਨਾ। ਹਾਂ, ਆਹੋ, ਕਿਉਂਕਿ ਤਲਿਆ ਹੋਇਆ ਫਿਰ ਉਹ ਹੁੰਦਾ।
ਚੱਲ ਕੋਈ ਨਹੀਂ, ਜਿਹੜਾ ਕੋਈ ਖਾਣਾ ਖਾ ਲਿਓ। ਲਓ ਜੀ, ਹੁਣ ਅਸੀਂ ਗਰਮਾ ਗਰਮ ਸਮੋਸੇ ਲੈਣ ਆਏ। ਚਟਨੀ ਪਾਤੀ ਜ਼ਿਆਦੇ?
ਪੁੱਛ ਲਾ।
ਲਓ ਜੀ, ਚੱਲੀਏ ਹੁਣ ਆਪਾਂ। ਗਰਮਾ ਗਰਮ ਜਲੇਬੀਆਂ ਵੀ ਬਣ ਰਹੀਆਂ ਨੇ। ਆਹ ਦੇਖੋ, ਇੱਧਰ ਚਾਹ ਵੀ ਬਣ ਰਹੀ ਆ। ਉਹ ਖੜੀ ਆ ਆਪਣੀ ਗੱਡੀ, ਰਾਣੀ ਭੈਣ ਚਲੇ ਗਏ।
ਦਾਲ ਲੈਣੀ ਆ।
ਲਓ ਜੀ, ਹੁਣ ਅਸੀਂ ਚਾਹ ਰੱਖ ਲਈ ਆ, ਇੱਕ ਵਾਰ ਤਾਂ ਪੀ ਲਈ ਸਾਰਿਆਂ ਨੇ।
ਠੰਡੇ।
ਹਾਂ, ਠੰਡ ਇੰਨੀ ਆ, ਕੱਪ ਕੁੱਪ ਪਏ ਨੇ ਹਲੇ।
ਮਿੱਠਾ ਕੀ ਕੀ ਪਾਵਾਂ? ਇੱਕ ਤਾਂ ਮਿੱਠੇ ਦੇ ਵਿੱਚ ਹੈਗੇ ਨੇ ਲੱਡੂ, ਇੱਕ ਮਿੱਠੇ ਦੇ ਵਿੱਚ ਹੈਗੀ ਬਰਫੀ, ਹੂੰ
ਹਾਂ, ਆਹ ਬਰਫੀ ਆਪਾਂ ਨੇ ਜਿਹੜੀ ਘਰ ਬਣਾਈ ਸੀਗੀ, ਤਾਂ ਹੀ ਤਾਂ ਉੱਥੋਂ ਮਠਿਆਈ ਨਹੀਂ ਲਈ ਹੈਗੀ।
ਇੱਕ ਹੈਗੀਆਂ ਅਲਸੀ ਦੀਆਂ ਪਿੰਨੀਆਂ।
ਇਹ ਅਲਸੀ ਦੀਆਂ ਪਿੰਨੀਆਂ।
ਦੇਖੀ ਕਿੰਨੀ ਵਧੀਆ। ਸਾਡੇ ਤਾਂ ਕਾਲੀ, ਅਸੀਂ ਤਾਂ ਕਾਲੀ, ਸਾਡੀ ਕਾਲੀ ਬਣ ਜਾਂਦੀ ਹੈ ਸਾਡੇ ਤਾਂ।
ਹੂੰ, ਨਾ ਟੇਸਟੀ ਬਹੁਤ ਨੇ। ਹਾਂ, ਆਹ ਹੈਗੀ ਆ ਪੰਜੀਰੀ। ਪੰਜੀਰੀ ਹਲੇ ਕਿਸੇ ਨੇ ਨਹੀਂ ਛੇੜੀ, ਕਹਿੰਦੇ ਪਹਿਲਾਂ ਆਹ ਨਿਬੇੜ ਲਈਏ
ਹੂੰ
ਇਹ ਕਿਹੜਾ ਖਰਾਬ ਹੁੰਦੀ ਆ,
ਵੀ ਪੰਜੀਰੀ ਨੇ ਕਿਹੜਾ ਖਰਾਬ ਹੋਣਾ।
ਹੂੰ
ਤੇ ਹੁਣ ਆਪਾਂ ਇੱਕ ਸਾਈਡ ਤੇ ਚਾਹ ਰੱਖ ਲੈਂਦੇ ਆ ਤੇ ਸਮੋਸੇ ਤੇ ਪਕੌੜੇ ਪਾਉਂਦੇ ਆ ਪਲੇਟ
ਇਹ ਫਿਰ ਪਾਉਂਦੇ ਆ ਪਲੇਟਾਂ 'ਚ ਹਨਾ।
ਇਹ ਤਾਂ ਉਵੇਂ ਰਹਿੰਦੀ ਆ।
'ਚ। ਲਓ ਜੀ, ਆਹ ਚਟਨੀ ਇਹਨਾਂ ਦੀ ਬਹੁਤ ਵਧੀਆ ਹੁੰਦੀ ਆ।
ਗਰਮ ਗਰਮ ਨੇ, ਦੇਖੀ ਖੁਸ਼ਬੂ ਆ ਰਹੀ ਹੈ।
ਹਾਂ, ਆਹ ਉਹਦੇ ਨੇ ਪਨੀਰ ਵਾਲੇ ਤੇ ਆਹ ਸਮੋਸੇ।
ਸਮੋਸਾ ਇਹਨੇ ਇੱਕ ਇੱਕ ਧਰਾਂ, ਫਿਰ ਉਹ ਹੋ ਜਾਊਗਾ।
ਹੂੰ, ਇਹਨਾਂ ਦੇ ਸਮੋਸੇ ਬਹੁਤ ਮਸ਼ਹੂਰ ਨੇ ਮਲਹੋਤਰਿਆਂ ਦੇ, ਬਹੁਤ ਟੇਸਟੀ ਹੁੰਦੇ ਨੇ।
ਹੂੰ ਇਹ ਕੜਕ ਕੜਕ ਕਰ ਰਹੇ ਨੇ। ਹਾਂ, ਚਟਨੀ ਸੌਸ ਇਹਦੇ ਵਿੱਚ।
ਚਟਨੀ ਉਦੋਂ ਵੀ ਸਵਾਦ ਹੁੰਦੀ ਹੈ।
ਹੂੰ
ਲਓ ਜੀ, ਉਧਰ ਬੀਬੀ ਨੇ ਚਾਹ ਰੱਖ ਲਈ ਆ।
ਦੇਖੀ
ਹੋਰ ਹੈਗੀ ਇੱਥੇ ਇੱਕ।
ਹੂੰ,
ਦੇਖੀ, ਆਹ ਇਹ ਚ ਨਾ ਜੀਰਾ ਬਹੁਤ ਸਮਾਨ ਜ਼ਿਆਦਾ ਪੈ ਹੁੰਦਾ ਤਾਂ ਨਹੀਂ ਆਦਮਿੰਦਰ ਜੀਰਾ ਨਹੀਂ ਖਾਂਦਾ।
ਹਾਂ, ਉਹ ਤਾਂ ਨਹੀਂ ਖਾਂਦਾ। ਹੂੰ ਹੂੰ ਹੂੰ
ਹੁਣ ਨਾ ਜਦ ਬੀਬੀ ਸਾਡੇ ਕੋਲ ਗਈ, ਕਹਿੰਦੇ ਤੁਹਾਡੇ ਤਾਂ ਬਰਫ ਹੀ ਬਹੁਤ ਪੈਂਦੀ ਆ। ਮੈਂ ਕਿਹਾ ਕੱਲੇ ਸਾਡੇ ਨਹੀਂ ਪੈਂਦੀ, ਤੁਹਾਡੇ ਵੀ ਪੈ ਰਹੀ ਹੈ ਪਿੱਛੇ।
ਸਾਡੇ ਘੱਟ ਆ ਰਾਣੀ ਭੈਣੇ, ਤੁਹਾਡੇ ਉੱਪਰ ਕਰਕੇ ਜ਼ਿਆਦੇ ਆ।
ਨਹੀਂ, ਦੂਏ ਥਾਂ ਜਾ ਕੇ ਲੱਗਦੀ ਵੀ ਜ਼ਿਆਦੇ ਹੁੰਦੀ ਹੈ ਠੰਡ, ਕਿਉਂ?
ਸਾਡੇ ਤਾਂ ਨਾ ਪਤਾ ਨਹੀਂ ਆਹ ਨਾ।
ਹੋਰ
ਬੀਬੀ ਨੇ ਤਾਂ ਵਰਦੀ ਬਦਲ ਲਈ ਹੈ।
ਹੂੰ ਇਹ ਬੀਬੀ ਕਹਿੰਦੇ ਆਹੀ ਬਣਾਉਂਦੇ ਆਲੂ ਮਟਰ।
ਹਾਂ, ਮੈਂ ਤੂੰ ਵਰਦ ਲਈ ਭਾਈ
ਹਾਂ, ਮਟਰ ਕੱਢ ਕੇ ਰੱਖ ਲੈਂਦੇ ਆ।
ਹਾਂ, ਉਹ ਅਹ ਦੇਖੀ ਕੰਧਾਂ ਦੇ ਨਾ ਐ ਪਾਣੀ ਚੋਵੇ ਪਾਣੀ ਮੋਰੀ ਵਾਲੇ ਪਾਸੇ।
ਅੰਦਰ।
ਬੀਬੀ ਕਹਿੰਦੇ ਤੁਹਾਡੇ ਆ ਪਾਣੀ।
ਤੁਹਾਡੇ ਦੇਖਿਓ ਬੀਬੀ, ਜਿਹੜਾ ਕੈਬਨਿਟ ਨਹੀਂ ਸੀ ਲਿਆ ਮੈਂ ਇੱਥੇ ਡਰਾਇੰਗ ਰੂਮ ਦੇ ਵਿੱਚ, ਉਹ ਇੱਧਰਲੀ ਕੰਧ ਦੇ ਨਾਲ ਲਾਤਾ, ਉਹਦੇ ਤਾਂ ਵਿੱਚ ਚਿੱਟਾ ਚਿੱਟਾ ਜੰਮ ਗਿਆ।
ਹਾਂ, ਭਿੱਜ ਗਿਆ ਉਹ ਉੱਲੀ, ਫਿਰ ਉਹੀ ਪਾਣੀ
ਉਹ ਤਾਂ ਕੱਲ ਮੈਂ ਕੁਦਰਤੀ ਦੇਖ ਲਿਆ, ਫਿਰ ਮੈਂ ਇੱਧਰ ਖਿੱਚਿਆ।
ਹਾਂ, ਉਹਨਾਂ ਨੂੰ
ਫਿਰ ਬੀਬੀ
ਅੱਜ
ਫਰਕ
ਬੀਬੀ ਕਹਿੰਦੇ ਕਹਿੰਦੇ
ਅੱਜ ਦਿਖਾ ਕੇ ਲਿਆਵਾਂ।
ਉਹਦੇ
ਹਾਂ ਕਿਹੜਾ ਆਹ?
ਆਹ ਦੇਖੋ ਲੈ, ਆਹ ਕੈਬਨਿਟ ਲਿਆਂਦਾ ਸੀ ਜਿਹੜਾ, ਇਹਦੇ ਪਿੱਛੇ ਲਾਤਾ, ਸਲਾਬ ਆ ਗਈ ਬਾਥਰੂਮ ਦੀ।
ਅੱਛਾ, ਇਹ ਇੱਧਰ ਲਾਤਾ। ਹਾਂ ਹਾਂ।
ਆਹ ਦੇਖੋ, ਇੱਥੇ ਚਿੱਟਾ ਚਿੱਟਾ ਲੱਗ ਗਿਆ।
ਆ ਸਾਰਾ ਉਹੀ ਜੰਮਿਆ ਪਿਆ।
ਰਾਜਵੀਰ, ਇਹ ਤਾਂ ਨਾ ਤੁਹਾਨੂੰ ਨਹੀਂ ਝਾੜਨ ਨਾਲ ਨਹੀਂ ਕੰਮ ਚੱਲਦਾ।
ਹੋਰ ਕੀ, ਇਹ ਹੁਣ ਮੈਂ ਝਾੜ ਕੇ ਸਾਰਾ ਫਿਰ ਸੁਕਾਉਂਗੀ।
ਇਹ ਤਾਂ ਨਾ ਤੁਸੀਂ ਆਹ ਲੈ ਕੇ ਖਾਦਰਾਂ ਦਾ ਕੱਪੜਾ ਪਹਿਲਾਂ ਤਾਰ ਕੇ ਫਿਰ ਇਹਨੂੰ ਸਾਫ਼ ਕਰਿਓ, ਨਹੀਂ ਤਾਂ ਉੱਲੀ ਬਣ ਕੇ ਉਹ ਹੋ ਜਾਣਾ, ਉਹ ਲੱਕੜ ਨੇ ਉੱਫਣ ਜਾਣਾ।
ਹੂੰ
ਜਾਏ ਝਾੜਨਾ ਫੇਰ ਦਵੇ ਉਹ ਲਾ ਦੂਗਾ।
ਜੋ ਮਰਜ਼ੀ ਕਰਿਓ ਜਾਣੀ।
ਹੂੰ
ਹੂੰ, ਜਾਏ ਝਾੜਨੇ ਨਾਲ ਲੈ ਜਿਓ, ਖੱਡ ਉਹ ਨਹੀਂ ਹੁੰਦੀ।
ਨਾ, ਇਹ ਤਾਂ ਐ ਲੈ ਰਿਹਾ ਲੈ।
ਹਾਂ,
ਕੱਪੜੇ ਨਾਲ ਹੀ ਉੱਤਰ ਜਾਣਾ। ਕੱਲ ਮੈਂ ਅੰਦਰੋਂ ਤਾਂ ਉਤਾਰਤਾ, ਉਹਦੇ ਅੰਦਰ ਸਮਾਨ ਰੱਖਿਆ ਹੋਇਆ ਸੀ ਜਿਹੜਾ,
ਸੁੱਕੀ ਪਈ ਉਹ ਹੈ, ਸੁੱਕੀ ਹੋਈ ਹੈ। ਹਾਂ,
ਸਲਾਬ ਨਾਲ ਲੱਗ।
ਸਾਰਾ ਅੰਦਰੋਂ ਉਤਾਰਤਾ।
ਆ ਨਹੀਂ ਸੀ ਮੈਂ ਦੇਖਿਆ ਤੁਹਾਡਾ।
ਇਹ ਤਾਂ ਮੇਰੇ ਇੱਥੇ ਉਹ ਹੋਇਆ ਪਿਆ, ਸਾਰੇ ਖਲਾਰਾ ਪਿਆ ਪਿਆ ਮੇਰੇ ਸਮਾਨ ਦਾ।
ਇਹ ਆ ਆ ਰੱਖਣੇ ਜੇ ਹੁੰਦੇ ਨੇ ਇਹਨਾਂ ਚ ਮਤਲਬ।
ਨਾਲੇ ਉਧਰ ਭਾਂਡੇ ਉਹ ਦੇਖ ਪਏ।
ਹਾਂ,
ਲੈ ਤਾਂ ਪੂਰਾ ਜੁਗਾੜ ਕਰ ਰੱਖਿਆ, ਕੰਬਲ ਕੁੰਬਲ ਗੱਦਾ।
ਇਹ ਫਿਰ ਮੈਂ ਇੱਥੇ ਪਾਠ ਕਰ ਲੈਂਦੀ ਸੀ ਨਾ।
ਅੱਛਾ,
ਆ ਦੇਖ, ਆ ਤਾਂ ਜੇ ਖਾਲੀ ਹੋਏ ਨਾ ਜੇ ਧਰ ਦਵੇ ਹੋਰ।
ਹਾਂ, ਫਿਰ ਉਹ ਚੱਕਿਆ ਹੀ ਨਹੀਂ ਹੈਗਾ, ਹੁਣ ਵੀ ਬਹਿ ਜਾਂਦੀ ਹੁੰਦੀ ਆ ਇੱਥੇ।
ਧਰਨਾ ਹੈ ਐਵੇਂ ਉਹ ਹੋ ਗਿਆ।
ਉਹ ਚਲੇ ਗਏ ਜਿਹੜੇ ਚਲੇ ਗਏ ਜਿਹੜੇ ਉਹ ਸੀਗੇ ਪਹਿਲਾਂ। ਆਦੇ ਹੋਰ ਆਹ ਤਿਆਰ ਕਰੇ ਪਏ ਨੇਗੇ ਸਾਰੇ, ਇਹਨਾਂ ਦਾ ਹਿਸਾਬ ਕਿਤਾਬ, ਬਿੱਲ ਬੁੱਲ ਸਾਰਾ ਕੁਝ ਬਣਾਉਣਾ ਕਰਨਾ।
ਫੇਰ ਕਹੋਗੇ ਆ ਕੇ ਚੌ ਫੇਰ ਕਹੋਗੇ ਆ ਕੇ ਚੌਧਰ ਕਰਨ ਲੱਗ ਨਾ ਦੇਖਦੀਆਂ ਕਹਿੰਦੇ ਨੇ ਜਾ ਕੇ ਫਰੋਲਾ ਫਾਲੀ ਕਰਨ ਲੱਗ ਜਾਂਦੀ ਹੈ।
ਆਹ ਪਿਓਰ ਦਾ ਸਮਾਨ ਕਿਉਂ ਚੌਧਰ ਕਾਦੀ ਆ, ਫਿਰ ਕੀ ਹੋ ਗਿਆ, ਆਪਦੇ ਘਰ 'ਚ ਵੀ ਚੌਧਰ ਆ। ਹਾਂ, ਤਿਆਰ ਹੋ ਰਹੇ ਸੀਗੇ ਸੂਟ ਵਗੈਰਾ, ਉਹ ਪਿਆ ਸਾਰਾ ਸਮਾਨ।
ਹਾਂ।
ਹੂੰ, ਇਹ ਵੀ ਬੜੀ ਮੁਲਾਇਮ ਜਿਹੀ ਹੈ।
ਤੇ ਹਾਂ, ਇਹ ਆਂਟੀ ਨੂੰ ਭੇਜਣੀ ਸੀਗੀ, ਆਂਟੀ ਨੇ ਮੰਗਵਾਈ ਆ।
ਹਾਂ ਨਾ, ਉਹ ਦੇਖਦੇ ਰੰਗ ਰੁੰਗ ਕਿੰਨਾ ਸੋਹਣਾ।
ਹੂੰ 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 ਲਓ ਜੀ, ਆਹ ਦੇਖੋ ਸਾਡੀ ਬੁਟੀਕ ਦਾ, ਇਹਦੀ ਹਲੇ ਕਰਨ ਵਾਲੀ ਆ ਸਫਾਈ। ਬੀਬੀ ਵੀ ਗਏ ਹੋਏ ਸੀ, ਮਾਸੀ ਜੀ ਵੀ ਗਏ ਹੋਏ ਸੀਗੇ, ਫਿਰ ਮੈਨੂੰ ਬੁਟੀਕ ਦਾ ਵੀ ਕੰਮ ਰਹਿੰਦਾ ਸੀ, ਫਿਰ ਰੋਟੀ ਪਾਣੀ ਦਾ ਹੀ ਮਸਾਂ ਹੁੰਦਾ ਇੱਕ ਜਾਣੇ ਤੋਂ ਤਾਂ।
ਹੂੰ, ਨਾ ਚਲ ਕੋਈ ਨਾ, ਜੇ ਕੱਪੜੇ ਵਾਲੇ ਘਰ ਚ ਕੱਪੜਿਆਂ ਦਾ ਕਮਰੇ ਚ ਬਾਹਰ ਕੋਈ ਬੜੀ ਗੱਲ ਨਹੀਂ ਐਡੀ।
ਹੂੰ ਹੂੰ ਤੇ ਫਿਰ ਤਾਂ ਕਰਕੇ ਮੈਂ ਹੁਣ ਹੌਲੀ ਹੌਲੀ ਕਰੂੰਗੀ ਸਾਰਾ। ਇਹ ਤਾਂ ਹਲੇ ਮੇਰਾ ਸੂਟ ਬਣ ਗਿਆ, ਇਹ ਪਹਿਲਾਂ ਹੀ ਮੈਂ ਪੰਜ ਛੇ ਲੈ ਕੇ ਰੱਖ ਲਏ।
ਹਾਂ ਹਾਂ, ਮੈਂ ਕਿੰਨਾ ਸੋਹਣਾ ਰੰਗ ਹੈ, ਦੇਖੀ ਕਿੰਨਾ ਸੋਹਣਾ ਮਹਾ।
ਹਾਂ, ਬਹੁਤ ਸੋਹਣਾ ਸੂਟ ਹੈ ਮੇਰਾ, ਰੈਡੀ ਹੋਣ ਗਿਆ ਸੂਟ।
ਹੂੰ,
ਤੇ ਉਸ ਤੋਂ ਬਾਅਦ ਮੈਂ ਫਿਰ ਇਹ ਪਹਿਲਾਂ ਹੀ ਲੈ ਕੇ ਰੱਖ ਲੈਂਦੀ ਹੁੰਦੀ ਆ ਨਾ, ਬਾਅਦ ਚ ਮਿਲਦੇ ਨਹੀਂ ਹੈਗੇ।
ਨਹੀਂ, ਬਹੁਤ ਜ਼ਿਆਦਾ ਸੋਹਣਾ ਆਦਾ ਰੰਗ। ਹਾਂ,
ਹਾਂ, ਇਹਦੇ ਨਾਲ ਬਹੁਤ ਸੋਹਣਾ ਸੂਟ ਬਣ ਰਿਹਾ ਆਪਣਾ। ਜੇ ਕਿਸੇ ਨੇ ਵੈਸੇ ਵੀ ਲੈਣਾ ਸਟੱਫ, ਤੁਸੀਂ ਇਕੱਲਾ ਸਟੱਫ ਵੀ ਲੈ ਸਕਦੇ ਹੋ, ਜੇ ਰੈਡੀ ਹੋਇਆ ਹੋਇਆ ਲੈਣਾ ਤਾਂ ਰੈਡੀ ਹੋਇਆ ਵੀ ਲੈ ਸਕਦੇ ਹੋ।
ਇਹ ਕੀ? ਹੂੰ, ਨਾ ਸੋਹਣਾ ਹੀ ਬਹੁਤ ਹੈ, ਰੰਗ ਬਹੁਤ ਸੋਹਣਾ। ਹੁਣ ਤਾਂ ਡਾਰਕ ਵੀ ਵਧੀਆ ਲੱਗਦੇ ਨੇ ਨਾ ਇਸ ਮੌਸਮ 'ਚ ਤਾਂ।
ਹੂੰ ਹੂੰ
ਹੂੰ।
ਇਹ ਨਹੀਂ ਹਟੇ ਜਾਣੂ ਆਹ ਹੈ।
ਆਹੋ।
ਨਾ ਆ ਕਿੱਥੇ ਹਟੇ ਨੇਗੇ, ਆ ਤਾਂ ਇੰਨੀ ਡਿਮਾਂਡ ਦੇ ਵਿੱਚ ਨੇ ਨਾ
ਦੇਖੀ ਬੀਬੀ,
ਹਾਂ,
ਬਹੁਤ, ਇਹ ਤਾਂ ਰੈਡੀ ਹੋ ਹੋ ਕੇ
ਮੈਂ ਤਾਂ ਦੇਖ ਦੇਖ ਕੇ
ਉਹਦੇ ਨਹੀਂ
ਨਾ।
ਹੁੰਦੇ ਨੇ।
ਸੁੱਕਣ ਦਿੰਦੇ।
ਹਾਂ ਹਾਂ, ਮੈਨੂੰ ਪਤਾ ਹੈ।
ਆਹ ਦੇਖੋ, ਆ ਵੀ ਆਹ ਆਹ ਤਾਂ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਆਪਣਾ ਸੂਟ।
ਹਾਂ ਹਾਂ, ਆਹੋ।
ਹਾਂ, ਆਹ ਭੈਣ ਦਾ ਤੇ ਆਹ ਤੇ ਦੋ, ਇੱਕ ਹੋਰ ਮਾਊਸ ਕਲਰ ਦਾ, ਉਹ ਤਾਂ ਮੈਂ ਕਹਿੰਦੀ ਹਾਂ ਖਹਿੜਾ ਹੀ ਨਹੀਂ ਛੱਡ ਰਹੇ ਹੈਗੇ ਉਹਦਾ ਤਾਂ।
ਹਾਂ ਹਾਂ, ਨਹੀਂ, ਰੰਗ ਬਹੁਤ ਸੋਹਣਾ ਮਾਊਸ ਵਾਲਾ।
ਹਾਂ, ਇੱਧਰ ਰਜਾਈਆਂ ਰਜੂਈਆਂ ਜਿਹੀਆਂ ਪਈਆਂ ਨੇ, ਇਹ ਵੀ ਭੇਜਣੀਆਂ ਸੀ।
ਇਹ ਹਜੇ ਇੱਕ ਪਹਿਲਾਂ ਵੀ ਗਿਆ ਸੀ।
ਇਹ ਹਾਂਜੀ ਹਾਂ, ਇਹ ਤਾਂ ਜਾਂਦਾ ਹੀ ਰਹਿੰਦਾ, ਹਰੇਕ ਹਰੇਕ ਆਰਡਰ ਦੇ ਵਿੱਚ ਹੁੰਦਾ ਇਹ ਸੂਟ, ਕੰਸੂਰੀ ਵਰਕ ਵਾਲਾ।
ਹਾਂ, ਇਹ ਮੈਂ ਦੇਖਿਆ। ਹਾਂ, ਇਹਦੇ ਵਿੱਚ ਵੀ ਵੀ ਕਲਰ ਦੇ ਵਿੱਚ ਨਾ ਇਹ ਆਹ ਕਢਾਈ ਬਹੁਤ, ਹਾਂ, ਕਢਾਈ ਬਹੁਤ
ਹੂੰ
ਹੂੰ, ਇਹ ਕਢਾਈ ਹੋਰ ਹੈ।
ਸੋਹਣੀ ਹੈ।
ਹਾਂ, ਇਹਨਾਂ ਕੁਛ ਹੋਰ ਮਾਡਲ ਹੈ।
ਤਿਲਚੂਰੀ
ਹੂੰ ਆਹੋ, ਕੰਸੂਰੀ ਵਰਕ ਵਾਲਾ।
ਕਨਸੂਰੀ ਵਾਲਾ, ਹਾਂ, ਤਿਲਚੂਰੀ ਵਾਲਾ ਇੱਕ ਹੋਰ।
ਹਾਂ, ਕੰਸੂਰੀ ਵਰਕ ਵਾਲਾ।
ਇੱਧਰ ਭਾਂਡੇ ਪਏ ਨੇ, ਜਿਨ੍ਹਾਂ ਦੇ ਭਾਂਡੇ ਆਣੇ ਨੇ। ਆ ਬੈੱਡ ਸ਼ੀਟਸ ਪਈਆਂ ਨੇਗੀਆਂ, ਉਹਦੇ ਵਾਲੀਆਂ ਨੇ ਇਹ, ਜਿਹੜਾ ਆਹ ਨਹੀਂ ਕੀ ਕਹਿੰਦੇ ਹੁੰਦੇ ਨੇ, ਆਹ ਲਾਸਟਿਕ ਪਵਾ ਕੇ ਵਾਲੀਆਂ, ਲਾਸਟਿਕ ਪਵਾ ਕੇ ਵਾਲੀਆਂ ਬੈੱਡ ਸ਼ੀਟਸ ਨੇ, ਫਿਟਡ ਕਰਵਾ ਕੇ।
ਹੂੰ, ਉਹ ਫਿਟਡ ਕਰਵਾ ਕੇ ਇੰਦਰ ਦਾ ਤਾਂ ਆਨਾ ਸਟਾਫ ਸਾਰੀਆਂ ਫਿੱਟ ਕਰਵਾ ਲਈਆਂ
ਹਾਂਜੀ,
ਹੂੰ।
ਭਾਈ।
ਠੀਕ ਰਹਿੰਦੀਆਂ ਨੇਗੀਆਂ।
ਹਾਂ ਹਾਂ, ਹੁਣ ਸਰਦੀਆਂ 'ਚ ਜਿਵੇਂ ਬੱਚੇ ਥੱਲੇ ਨਹੀਂ ਉਤਰਦੇ, ਵੀ ਆਪਾਂ ਨੂੰ ਕਹਿੰਦੇ ਜਾਂ ਥੱਲੇ ਉਤਰਨਗੇ ਜਾਂ ਸੈੱਟ ਕਰਾਂਗੇ, ਉਸ ਲੋੜ ਨਹੀਂ ਸੈੱਟ।
ਹੂੰ।
ਹਾਂ ਆਹੋ।
ਲਓ ਜੀ, ਚੱਲੀਏ ਹੁਣ ਬਾਹਰ ਨੂੰ। ਹੁਣ ਬੀਬੀਆਂ ਮੈਨੂੰ ਲੱਗਦਾ ਬਾਹਰ ਬੀਬੀ ਗਾਰਡਨ ਦੇਖਣ ਗਏ ਹੋਣਗੇ। ਪਾਣੀ ਪੂਣੀ ਦਿੱਤਾ ਮੇਰੇ ਤੋਂ ਬਾਅਦ ਚ ਕਨਾ
ਹੋਰ ਫੁੱਲ ਖਿੜਨਗੇ ਹੁਣ ਇਹਨੂੰ, ਆ ਡੋਡੀਆਂ ਆਉਣ ਲੱਗ ਗਈਆਂ।
ਜੋ। ਹਾਂ, ਇਹਨੂੰ ਫੁੱਲ ਖੇਡਣ ਡੋਡੀਆਂ ਆਉਣ ਲੱਗ ਗਈਆਂ।
ਹਾਂ।
ਨਹੀਂ, ਆ ਜਿਹੜੇ ਗਮਲੇ ਜਿਹੇ ਲਿਆ ਕੇ ਜੱਚ ਗਿਆ ਪਾਰਕ, ਹੋਰ ਇਹਨਾਂ ਦਾ ਸੋਹਣਾ ਲੱਗਣ ਲੱਗ ਗਿਆ।
ਹਾਂ ਹਾਂ, ਹੁਣ ਨਾ ਉਹ ਹੋ ਗਏ ਥੋੜੇ ਜਿਹੇ ਠੰਡ ਕਰਕੇ।
ਹਾਂ, ਬਸ ਧੁੱਪ ਧੁੱਪ ਚਮਕਣ ਲੱਗ ਜੂ, ਫੇਰ ਇਹਨਾਂ ਨੇ ਉਹ ਹੋ ਜਾਣਾ ਬਥੇਰੇ।
ਹੂੰ।
ਆਹ ਤੇ ਕੁੱਤੇ ਦੇ ਤਾਂ ਸਾਰੇ ਨੇ।
ਹੂੰ।
ਆਹ ਦੇਖ ਆਹ।
ਆ ਕੀ ਲਾਇਆ ਨਾ?
ਲੈ ਭਾਈ, ਰਾਣੀ ਭੈਣ ਨੇ ਸਾਰੀ ਇਨਕੁਆਇਰੀ ਕਰੀ ਆ ਕੇ ਆਪਦੇ ਘਰ ਦੀ।
ਆਹ ਬੀਬੀ ਕਹਿੰਦੇ ਸਾਡੇ ਉੱਥੇ ਆ, ਉੱਥੇ ਜਾ ਕੇ ਕਹਿੰਦੇ ਮਹਾ ਸਵੇਰੇ ਚੱਲ ਕੀ ਬਣਾਈਏ ਵੀ ਹਨਾ, ਬੀਬੀ ਕਹਿੰਦੇ ਦੋ ਮੇਥੇ ਵਾਲੀ ਰੋਟੀ ਲਾ ਲਓ, ਤੁਹਾਡੇ ਤਾਂ ਹੁਣ ਪਾਰਕ 'ਚ ਖੜੇ ਨੇ, ਅਸੀਂ ਉਹ ਪਿੰਡੋਂ ਮੰਗਾਵਾਂਗੇ, ਸਾਨੂੰ ਫੁੱਲ ਦੇ ਵਧੀਆ ਲੱਗਦੇ ਤਾਂ ਪਿੰਡੋਂ ਮੰਗਾਉਂਦੇ ਆ।
ਅਸੀਂ ਤਾਂ ਆਹ ਲਾ ਰੱਖੇ ਨੇ ਗਾਰਡਨ 'ਚ, ਨਾਲੇ ਧਨੀਆ ਵੀ ਲਾ ਰੱਖਿਆ, ਛੋਲੇ ਵੀ ਲਾ ਰੱਖੇ ਨੇ, ਪਰ ਛੋਲੇ ਠੰਡ ਕਰਕੇ ਹੋ ਗਏ।
ਹਾਂ, ਆ ਕੀ ਆ ਆਹ?
ਇਹ ਤਾਂ ਮਿਰਚ ਹੈ।
ਮਿਰਚ
ਹਾਂ, ਮੈਂ ਤਾਂ ਹੀ ਕਹਿੰਦੀ ਵੀ ਫੁੱਟ ਗਈ।
ਉੱਥੇ ਦੇਖ ਲੈ, ਪੱਟੀ ਜੀ ਤੀ ਮਹਾ ਚੱਲ।
ਫੁੱਟ ਰਹੀ ਆ ਦੇ ਮੇਥੇ ਆਪਣੇ ਕਿੱਡੇ ਕਿੱਡੇ ਖੜੇ ਨੇ। ਆਹ ਛੋਲੇ ਤਾਂ ਠੰਡ ਕਰਕੇ ਰਾਣੀ ਭੈਣੇ ਉਹ ਹੋ ਗਏ।
ਹੂੰ, ਇਹ ਠੰਡ ਬਹੁਤ ਪੈ ਰਹੀ ਹੈ।
ਹੂੰ
ਆਹ ਦੇਖ, ਧਨੀਆ ਹਰਾ ਹੋਇਆ ਹੋਇਆ।
ਹੂੰ ਇਹ ਜਿਹੜਾ ਲੇਟ ਬੀਜਿਆ ਸੀਗਾ,
ਹਾਂ ਲੈ।
ਉਹ 'ਚ ਅੱਗ ਬਾਲਦੇ ਹੋ?
ਆਹ ਖੜਾ ਇੱਧਰ ਜਿਹੜਾ ਉਹ ਬੀਜਿਆ ਸੀ ਪਹਿਲਾਂ।
ਮੈਂ ਉਹ 'ਚ ਅੱਗ ਬਾਲਦੇ ਆ ਤਸਲੇ 'ਚ।
ਨਹੀਂ।
ਤਸਲੇ 'ਚ ਇੱਕ ਦਿਨ ਨਾ ਕਾਫੀ ਕਾਗਜ਼ ਜਿਹੇ ਉਹ ਪਏ ਸੀਗੇ, ਫਿਰ ਅਸੀਂ ਕਿਹਾ ਵੀ ਇੱਥੇ ਐਵੇਂ ਥੋੜ੍ਹਾ ਨਾ ਸਿੱਟਣੇ ਨੇ, ਫਿਰ ਉਹਦੇ 'ਚ ਰੱਖ ਕੇ ਅੱਗ ਲਾਈ ਸੀਗੀ।
ਮਹਾ ਫਿਰ ਦੂਜੀ ਜਦ ਇੱਕ ਵਾਰ ਇੱਥੇ ਰੱਖ ਦਿੱਤੀ ਤਸਲਾ ਜੇ ਭਰ।
ਇੱਕ ਨਾ ਉਹ ਦੇਖੀ, ਆ ਦੇਖੀ, ਉਹ ਤਾਂ ਪਟਵਾ ਦਿਓ ਥੱਲੋਂ ਉਹਦੇ ਆਹਾ, ਇਹਦੀ ਜਗ੍ਹਾ ਤੇ ਹੋਰ ਫੁੱਲ ਲਾਵੇ, ਸੋਹਰਾ ਜਿਹਾ ਹੋ ਗਿਆ ਇਸ ਨਾਲ।
ਹਾਂ। ਕੀ? ਹਾਂ। ਹੂੰ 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 ਹੂੰ। ਚਲੋ ਠੀਕ ਹੈ ਜੀ, ਹੁਣ ਰਾਣੀ ਭੈਣ ਉਹਨਾਂ ਨੇ ਜਾਣਾ ਹੋਊਗਾ ਤੇ ਇਹਨਾਂ ਨੂੰ ਤੋਰਦੇ ਹਾਂ ਆਪਾਂ। ਹੋਰ ਤੁਹਾਨੂੰ ਸਾਡੀ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨਾਲ ਜੁੜੇ ਰਹੋ। ਹੁਣ ਕਰਦੇ ਹਾਂ ਆਪਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।